ਪਿਛਲੇ ਦਿਨੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਯੂਕੋ ਡਿਪਾਰਟਮੈਂਟ ਦੇ ਬਾਹਰ ਨਵਜੋਤ ਸਿੰਘ ਨਾਂ ਦੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪਟਿਆਲਾ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਮੁਸਤੈਦੀ ਦਿਖਾਉਂਦਿਆਂ ਜਲਦੀ ਹੀ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ। ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਵਰੁਣ ਸ਼ਰਮਾ ਨੇ ਦੱਸਿਆ ਕਿ ਨਵਜੋਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਚਾਰ ਦੋਸ਼ੀਆਂ ਨੂੰ ਪੁਲਿਸ ਦੇ ਦੁਆਰਾ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਮੁੱਖ ਮੁਲਜ਼ਮ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਦਾ ਰਹਿਣ ਵਾਲਾ ਹੈ ਅਤੇ ਮੌਕੇ ਤੇ ਵਰਤੀ ਗਈ ਚਾਕੂਨੁਮਾ ਛੁਰੀ ਨੂੰ ਵੀ ਬਰਾਮਦ ਪੁਲਿਸ ਦੇ ਦੁਆਰਾ ਕਰ ਲਿਆ ਗਿਆ ਹੈ।
Yes sir.
ਜੀ ਸਰ। ਸਰ, ਜਿਹੜੇ ਦੋਸ਼ੀ ਫੜੇ ਨੇ, ਅਕਿਊਜ਼ਡ ਕਿੱਥੋਂ ਦੇ ਸਰ ਜਿਹੜੇ ਅਰੈਸਟ ਹੋਏ?
ਦੇਖੋ, ਸਤਾਈ ਫਰਵਰੀ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਕੰਪਿਊਟਰ ਸਾਇੰਸ ਬਲਾਕ ਦੇ ਬਾਹਰ ਸਟੂਡੈਂਟਸ ਦੇ ਦੋ ਗਰੁੱਪਸ ਦੀ ਮਾਮੂਲੀ ਗੱਲ ਤੇ ਤਕਰਾਰਬਾਜ਼ੀ ਹੁੰਦੀ ਹੈ। ਇਹ ਹੂਰਾ ਮੁੱਕੀ ਘਸੁੰਨ ਮਾਰਦੇ ਆ ਇੱਕ ਦੂਜੇ ਨੂੰ। ਉਹਦੇ ਦਰਮਿਆਨ ਹੀ ਇੱਕ ਮੁੰਡਾ ਜਿਹੜਾ ਆ, ਉਹ ਨਵਜੋਤ ਸਿੰਘ ਨਾਮ ਦੇ, ਜਿਹੜਾ ਡਿਸੀਜ਼ਡ ਦਾ ਨਵਜੋਤ ਸਿੰਘ, ਉਹਦੇ ਉੱਪਰ ਕ੍ਰਿਚ, ਛੋਟੇ ਚਾਕੂ ਨਾਲ, ਕ੍ਰਿਚ ਨਾਲ, ਛੋਟੀ ਕ੍ਰਿਚ ਨਾਲ ਤਿੰਨ ਵਾਰ ਕਰਦਾ ਹੈ। ਦੋ ਉਹਦੀ ਥਾਈਸ 'ਚ, ਇੱਕ ਉਹਦੇ ਲੋਅਰ ਸਟਮਕ 'ਚ। ਲੋਅਰ, ਉਸ ਤੋਂ ਬਾਅਦ ਇਹ ਉੱਥੋਂ ਤਿੱਤਰ ਬਿੱਤਰ ਹੋ ਜਾਂਦੇ ਆ। ਲੋਅਰ ਸਟਮਕ ਵਾਲੀ ਜਿਹੜੀ ਇੰਜਰੀ ਸੀ, ਉਹ ਸੀਰੀਅਸ ਇੰਜਰੀ ਸੀਗੀ। ਉਹਨੂੰ ਇਮੀਡੀਏਟਲੀ ਰਸ਼ ਇਨ ਕੀਤਾ ਜਾਂਦਾ ਹੈ ਯੂਨੀਵਰਸਿਟੀ ਦੇ ਹਸਪੀਟਲ 'ਚ ਤੇ ਉੱਥੋਂ ਰਜਿੰਦਰਾ ਰਜਿੰਦਰਾ ਹਸਪੀਟਲ ਪਹੁੰਚ ਕੇ ਲਾਸ ਆਫ ਬਲੱਡ ਦੇ ਕਰਕੇ ਉਹਦੀ ਮੌਤ ਹੋ ਜਾਂਦੀ ਹੈ। ਪਟਿਆਲਾ ਪੁਲਿਸ, ਮਾਨਯੋਗ ਡੀਜੀਪੀ ਪੰਜਾਬ ਦੇ ਹਦਾਇਤਾਂ ਮੁਤਾਬਿਕ ਅਸੀਂ ਹਮੇਸ਼ਾ ਪ੍ਰੌਮਪਟ ਐਂਡ ਸਵਿਫਟ ਐਕਸ਼ਨ 'ਚ ਬਲੀਵ ਕਰਦੇ ਹਾਂ ਤੇ immediately S P D, S P city, D S P city two, S H O urban estate, S H O Sadar Patiala, incharge C I A Samana ਤੇ ਇੰਚਾਰਜ ਐਂਟੀ ਨਾਰਕੋਟਿਕਸ ਵਗੈਰਾ ਦੀ ਅਸੀਂ ਉੱਥੇ ਮੌਕੇ ਤੇ ਅਸੀਂ ਸਾਰੇ ਪਹੁੰਚਦੇ ਹਾਂ। ਮੈਂ ਆਪ ਉੱਥੇ ਮੌਕੇ ਤੇ ਜਾਂਦਾ ਹਾਂ ਤੇ ਇਮੀਡੀਏਟਲੀ ਅਸੀਂ ਟੀਮਾਂ ਬਣਾ ਕੇ ਤੇ ਸੀਸੀਟੀਵੀ ਫੁਟੇਜ ਇਮੀਡੀਏਟਲੀ ਪ੍ਰੀਜ਼ਰਵ ਕਰਾ ਕੇ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੇ ਮਗਰ ਪੈ ਜਾਂਦੇ ਹਾਂ। ਚੌਵੀ ਘੰਟਿਆਂ ਦੇ ਅੰਦਰ ਜਿਹੜੇ ਚਾਰੋਂ ਮੁੱਖ ਮੁਲਜ਼ਮ ਸੀਗੇ ਇਸ ਮੁਕੱਦਮੇ 'ਚ, ਜਿਹੜਾ ਮਨਦੀਪ ਨਾਮ ਦਾ ਥੇੜੀ ਪਿੰਡ ਦਾ, ਕਹਿਣਾ ਪੈ ਰਿਹਾ ਕਿ ਉਸ ਮੁੰਡੇ ਨੂੰ ਮਾਰ ਦਿੱਤਾ ਜਾਂਦਾ ਹੈ। ਸਾਡਾ ਕੰਮ ਹੈਗਾ detection and arrest of accused, ਉਹ ਅਸੀਂ ਪੂਰਾ ਕਰ ਲੈਂਦੇ। ਪਰ ਮੈਨੂੰ ਬੜਾ ਮਤਲਬ ਸ਼ੋਕ ਮਹਿਸੂਸ ਹੁੰਦਾ ਇਹ ਗੱਲ ਆਖਦੇ ਕਿ ਮਾਮੂਲੀ ਜਿਹੀ ਗੱਲ ਤੇ ਦੇਖੋ, ਇੱਕ ਜਿਹੜਾ ਨੌਜਵਾਨ ਸੀਗਾ ਉਹ ਮਰਿਆ ਤੇ ਚਾਰ ਜਿਹੜੇ ਨੌਜਵਾਨ ਜਿਨ੍ਹਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਅਸੀਂ ਅਰੈਸਟ ਕੀਤੇ ਤੇ ਪੰਜ ਫੈਮਲੀਆਂ ਜਿਹੜੀਆਂ ਨੇ ਇੱਕ ਹੀਟ ਆਫ the moment ਵਾਲੇ ਮਾਮੂਲੀ ਕ੍ਰਾਈਮ ਦੇ ਮੁਤਲਕ ਇਹ ਜਿਹੜੀਆਂ ਨੇ ਬਰਬਾਦ ਹੋ ਗਈਆਂ। ਤੇ ਅਸੀਂ ਇਹਨਾਂ ਤੋਂ ਹੋਰ ਵੀ ਅੱਗੇ ਇੰਟਰੋਗੇਸ਼ਨ ਕਰਾਂਗੇ ਕਿ ਵੀ ਕਿਉਂ ਇਹਨਾਂ ਨੇ ਇਹਨਾਂ ਜਿਹੜਾ ਸੀਰੀਅਸ ਕ੍ਰਾਈਮ ਕਤਲ ਨੂੰ ਅੰਜਾਮ ਦਿੱਤਾ। ਤੇ ਚੌਵੀ ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਚਾਰੇ ਅਕਿਊਜ਼ਡ, ਜਿਹੜੇ sensational murder case broad daylight 'ਚ ਹੋਇਆ ਸੀ, ਯੂਨੀਵਰਸਿਟੀ ਕੈਂਪਸ ਦੇ ਅੰਦਰ ਹੋਇਆ ਸੀ, ਉਹਨੂੰ ਅਸੀਂ ਟਰੇਸ ਕਰਕੇ ਉਹਨੂੰ ਅਸੀਂ ਕੰਪਲੀਟਲੀ ਚਾਰੇ ਅਕਿਊਜ਼ਡ ਅਰੈਸਟ ਕਰ
ਸਰ, ਸਾਰੇ ਬੱਚੇ ਪੜ੍ਹਨ ਵਾਲੇ ਨੇ ਜੀ? ਸਰ, ਸਾਰੇ ਬੱਚੇ ਪੜ੍ਹਨ ਵਾਲੇ ਨੇ? ਮਤਲਬ ਕੋਈ ਬੱਚਾ ਬਾਹਰੋਂ ਵੀ ਹੈ ਯੂਨੀਵਰਸਿਟੀ ਤੋਂ?
ਇਹ ਸਾਰੇ ਬੱਚੇ ਸੈਕੰਡ ਈਅਰ, ਥਰਡ ਈਅਰ ਦੇ ਉੱਥੇ ਪੜਨ ਵਾਲੇ ਹੀ ਹੈਗੇ ਆ।
ਸਰ, ਇੱਕ ਨਾ ਗੱਲ ਨਹੀਂ ਲਾਸਟ ਕਲੀਅਰ ਹੋ ਰਹੀ ਕਿ ਇਹ ਇੱਕ ਮਤਲਬ ਇਕੱਠੇ ਰਹਿੰਦੇ ਸੀਗੇ ਲੈ ਕੇ ਹਨਾ, ਤੇ ਇਹ ਉਹਨਾਂ ਦੇ ਨਾਲ ਨਹੀਂ ਰਹਿੰਦਾ ਸੀ, ਕੀ ਇਹ ਮਾੜੇ ਕਲੀਅਰ ਕਰ ਦੋ?
ਦੇਖੋ, ਯੂਨੀਵਰਸਿਟੀ 'ਚ ਦੋ ਪ੍ਰਕਾਰ ਦੇ ਸਟੂਡੈਂਟਸ ਨੇ, ਇੱਕ ਤੇ ਜਿਹੜੇ ਅੰਦਰ ਹੋਸਟਲਾਂ 'ਚ ਰਹਿੰਦੇ ਆ, ਇੱਕ ਜਿਹੜੇ ਬਾਹਰ ਪੀਜੀ ਲੈ ਕੇ, ਕਮਰੇ ਲੈ ਕੇ ਕਿਰਾਏ ਤੇ ਰਹਿੰਦੇ ਆ।
ਠੀਕ ਹੈ। ਠੀਕ ਹੈ ਜੀ।
ਇਹ ਸਾਰੇ ਦੋਸ਼ੀ ਇਕੱਠੇ ਰਹਿੰਦੇ ਸੀ ਤੇ ਮਰਨ ਵਾਲਾ ਵੀ ਇਹਨਾਂ ਦੇ ਮਤਲਬ ਫਰੈਂਡ ਸਰਕਲ 'ਚ ਹੀ ਸੀਗਾ।
ਠੀਕ ਹੈ ਜੀ।
ਤੇ ਜਿਵੇਂ ਮੈਂ ਕਿਹਾ, ਮਾਮੂਲੀ ਜੀ ਗੱਲ ਤੇ ਕਿਸੇ, ਉਹ ਗੱਲ ਅਸੀਂ ਅਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਉਹ ਅਸੀਂ ਦੱਸ ਨਹੀਂ ਸਕਦੇ, ਪਰ ਕਿਸੇ ਬੇਹੱਦ ਮਾਮੂਲੀ ਗੱਲ ਤੇ ਤਕਰਾਰਬਾਜ਼ੀ ਹੋਈ ਤੇ ਦੇਖੋ, ਇੱਕ ਤੇ ਬੰਦਾ ਮਰ ਗਿਆ, ਚਾਰ ਦੋਸ਼ੀ
ਵਿੱਚ ਹੁੰਦਾ ਤੇ ਇਹਦੇ ਵਿੱਚ ਇਹ ਵੀ ਚਰਚਾ ਆ ਰਹੀ ਸੀ ਕਿ ਪਿੱਛੇ ਵੀਸੀ ਸਾਹਿਬ ਦਾ ਹੱਥ ਹੈ, ਬਹੁਤ ਸਾਰੀਆਂ ਅਜਿਹੀਆਂ ਅ, ਜਿਹੜੀਆਂ ਕ੍ਰੀਏਟ ਕੀਤੇ ਜਾ ਰਹੇ।
ਦੇਖੋ ਜੀ, ਇਹੋ ਜੀ ਇਹੋ ਜੀ ਮੇਰੇ ਧਿਆਨ 'ਚ ਕੋਈ ਚਰਚਾ ਨਹੀਂ ਆਈ, ਨਾ ਮੈਂ ਕਿਸੇ ਦਾ ਇਹ ਕਹਿਣਾ ਕਿਹਦਾ ਹੱਥ ਆ। ਜਿਹੜੀ ਅਸਲ ਫੈਕਚੁਅਲ ਗੱਲ ਸੀ, ਉਹ ਮੈਂ ਦੱਸਤੀ ਆ। ਯੂਨੀਵਰਸਿਟੀ 'ਚ ਜਿਹੜੀ ਇਹਨਾਂ ਦੀ ਯੂਨੀਵਰਸਿਟੀ ਦੇ ਅੰਦਰ ਵੀ ਇੱਕ ਸਿਕਿਉਰਿਟੀ ਕੰਪੋਨੈਂਟ ਹੈਗਾ, ਪੰਜਾਹ ਸੱਠ ਜਾਣੇ ਜਿਹੜੇ ਯੂਨੀਵਰਸਿਟੀ ਦੇ ਸਿਕਿਉਰਿਟੀ ਮੁਲਾਜ਼ਮ ਹੈਗੇ ਆ, ਨਾਨ ਪੁਲਿਸ ਜਿਹੜੇ ਆ, ਉਹਨਾਂ ਨੂੰ ਵੀ ਅਸੀਂ ਟ੍ਰੇਨਿੰਗ ਦਵਾਵਾਂਗੇ, ਉਹਨਾਂ ਨੂੰ ਵੀ ਅਸੀਂ ਸੈਂਸਿਟਾਈਜ਼ ਕਰਾਂਗੇ ਤਾਂ ਕਿ ਯੂਨੀਵਰਸਿਟੀ, ਦੇਖੋ, ਮੈਂ ਆਪ ਮੌਕੇ ਤੇ ਜਾ ਕੇ ਆਇਆ, ਅਸੀਂ ਇਨਸ਼ੋਰ ਕੀਤਾ ਕਿ ਯੂਨੀਵਰਸਿਟੀ 'ਚ ਤੇ ਰਜਿੰਦਰਾ ਹਸਪੀਟਲ 'ਚ ਕਿਸੇ ਪ੍ਰਕਾਰ ਦਾ ਲਾਅ ਐਂਡ ਆਰਡਰ ਨਾ ਹੋਵੇ ਇਸ ਇਨਸੀਡੈਂਟ ਤੋਂ ਬਾਅਦ।
ਦੋਸ਼ੀਆਂ ਦੀ ਗ੍ਰਿਫਤਾਰੀ ਪਟਿਆਲਾ ਤੋਂ ਹੋਈ ਹੈ, ਕਿਸੇ ਹੋਰ ਜਗ੍ਹਾ ਤੋਂ ਹੋਈ?
ਪਰ- ਹਾਂਜੀ। ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਜੀ, ਅਸੀਂ ਬਾਹਰ ਟੀਮਾਂ ਭੇਜੀਆਂ ਸੀ, ਇਹ ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦਾ।
ਸਰ, ਇੱਕ ਸਵਾਲ ਹੈ ਸਰ, ਤੁਸੀਂ ਕਿਹਾ ਸੀ ਵੀ ਟਾਈਮ ਬੰਨਿਆ ਸੀਗਾ ਤੇ ਪ੍ਰੈਸ ਨੋਟ ਵਿੱਚ ਲਿਖਿਆ ਗਿਆ ਬਿਜਲੀ ਦੇ ਬਿੱਲ ਨੂੰ ਲੈ ਕੇ ਕੋਈ ਤਕਰਾਰ ਹੋਇਆ।
ਦੇਖੋ, ਪ੍ਰੈਸ ਨੋਟ 'ਚ ਲਿਖਿਆ ਕਿ ਬਿਜਲੀ ਦੇ ਬਿੱਲ ਨੂੰ ਲੈ ਕੇ ਤਕਰਾਰ ਹੋਇਆ।
ਬੇਸਿਕਲੀ
ਜਿਹੜੀ ਮੈਂ ਗੱਲ ਕਹਿ ਰਿਹਾ ਕਿ ਕਈ ਛੋਟੀ ਛੋਟੀ ਚੀਜ਼ਾਂ ਹੁੰਦੀਆਂ, ਮੰਨ ਲਓ ਕਿ ਦੋ ਹਜ਼ਾਰ ਦਾ ਬਿਜਲੀ ਦਾ ਬਿੱਲ ਆਇਆ, ਚਾਰ ਜਾਣੇ ਨੇ ਪੰਜ ਪੰਜ ਸੌ ਦੇਣੀ, ਕੌਣ ਕਿੰਨੇ ਦਊਗਾ, ਉਹਦੇ ਪਿੱਛੇ ਤਕਰਾਰ ਹੋਇਆ। ਇਹਨਾਂ ਨੇ ਉਸ ਤੋਂ ਬਾਅਦ ਟਾਈਮ ਬੰਨਿਆ ਕਿ ਚਲੋ ਵੀ ਕੱਲ ਨੂੰ ਮਿਲਦੇ ਆ, ਤੂੰ ਆਪਣੇ ਮੁੰਡੇ ਲੈ ਆਈ, ਮੈਂ ਆਪਣੇ ਮੁੰਡੇ ਲੈ ਆਵਾਂਗਾ। ਮੈਂ ਸਾਰੇ ਪੰਜਾਬ ਦੇ ਯੂਥ ਨੂੰ ਅਪੀਲ ਕਰਾਂਗਾ ਜੀ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਰੱਖੋ। ਜਿਹੜਾ ਆਪਾਂ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਉਣਾ ਆ, ਮੈਂ ਚਾਹੁੰਦਾ ਆ ਕਿ ਯੂਥ ਜਿਹੜਾ ਆ ਆਪਣੀ ਐਨਰਜੀ ਪੋਜ਼ਿਟਿਵ ਡਾਇਰੈਕਸ਼ਨ 'ਚ ਚੈਨਲਾਈਜ਼ ਕਰੇ। Thank you so much.
Sir sir ਇੱਕ ਮਿੰਟ ਸਰ, ਜਿਹੜੇ ਇਹਨਾਂ ਨਾਲ ਕੋਈ ਜਥੇ
ਇਹਨਾਂ ਦਾ ਬੈਕਗ੍ਰਾਉਂਡ ਕਿਸ ਤਰ੍ਹਾਂ ਦਾ ਹੈ ਪੜ੍ਹਾਈ ਬਾਰੇ ਜਿਵੇਂ ਬੱਚੇ
ਦੇਖੋ ਜੀ, ਕੋਈ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਜੀ, ਕੋਈ ਇਹ ਨਸ਼ੇ ਦੇ ਸਮਗਲਰ ਨਹੀਂ ਹੈਗੇ, ਕੋਈ ਆਰਮਸ ਦੇ ਸਮਗਲਰ। ਦੇਖੋ, ਐਜ਼ ਆਫ now ਹੁਣ ਤੱਕ ਦੀ ਮੁੱਢਲੀ ਤਫਤੀਸ਼ 'ਚ ਤੇ ਇਹੀ ਚਾਰ ਦੋਸ਼ੀ ਸੀਗੇ ਜੀ। ਹੋਰ ਉੱਥੇ ਲੜਨ ਵਾਲੇ ਬਹੁਤ ਲੋਕ ਸੀਗੇ, ਅੱਠ ਦਸ ਜਾਣੇ ਦੋਨੇ ਸਾਈਡਾਂ ਤੋਂ ਸੀਗੇ, ਪਰ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਬੇਸਿਕਲੀ ਇਹ ਚਾਰ ਲੋਕ ਹੀ ਸੀਗੇ। ਐਂਡ ਮੈਂ ਬਿਲਕੁਲ ਇਹ ਇਨਸ਼ੋਰ ਕਰਦਾ ਹਾਂ ਕਿ ਜਿਹੜਾ ਕੋਈ ਮੁੰਡਾ ਉੱਥੋਂ ਨਾਰਮਲ ਰੂਟੀਨ 'ਚ ਲੰਘ ਰਿਹਾ ਸੀ, ਅਸੀਂ ਬਿਲਕੁਲ ਇਸ ਚੀਜ਼ 'ਚ ਨਹੀਂ ਪੈਣਾ ਕਿ ਇਹਦਾ ਵੀ ਨਾਂ ਪਾਓ ਜੀ। ਜਿਹੜੇ ਐਕਚੁਅਲੀ ਉਸ ਮੌਕੇ ਤੇ ਉਸ ਵਾਰਦਾਤ 'ਚ ਇਨਵੋਲਵ ਸੀਗੇ, ਸਿਰਫ ਉਹਨਾਂ ਬੰਦਿਆਂ ਦਾ ਹੀ ਅਸੀਂ ਇਹਦੇ 'ਚ ਇਨਵੈਸਟੀਗੇਸ਼ਨ ਕਰਾਂਗੇ।
Bureau report, live Tej channel, Patiala.